ਸਿਰਫ 20-25 ਰੁਪਏ ਦੀ ਮੂੰਗ ਦਾਲ ਦੇ ਨਾਲ ਇੰਨੀ ਜ਼ਿਆਦਾ ਸਵਾਦ ਆਪਾਂ ਅੱਜ ਬਰਫੀ ਬਣਾ ਕੇ ਤਿਆਰ ਕਰਾਂਗੇ, ਜਿਹਦੇ ਵਿੱਚ ਆਪਾਂ ਨੂੰ ਨਾ ਘਿਓ ਦੀ ਜ਼ਰੂਰਤ ਹੈ, ਨਾ ਹੀ ਆਪਾਂ ਨੂੰ ਖੋਏ ਦੀ ਜ਼ਰੂਰਤ ਹੈ। ਬਹੁਤ ਹੀ ਨਰਮ ਇਹ ਬਰਫੀ ਬਣ ਕੇ ਤਿਆਰ ਹੋਗੀ, ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੀ। ਚਲੋ ਜੀ, ਫਿਰ ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਨਾਂ ਘਿਓ ਤੋਂ, ਬਿਨਾਂ ਖੋਏ ਤੇ ਜਿਹੜੀ ਬਰਫੀ ਬਣਾ ਕੇ ਤਿਆਰ ਕਰਾਂਗੇ। ਇਹ ਬਰਫੀ ਹੈ ਜਿਹੜੀ ਆਪਾਂ ਮੂੰਗੀ ਮਸਰੀ ਵਾਲੀ ਜਿਹੜੀ ਮੂੰਗ ਦਾਲ ਹੁੰਦੀ ਹੈ, ਉਹਦੇ ਤੋਂ ਬਣਾ ਕੇ ਤਿਆਰ ਕਰਾਂਗੇ। ਇਸ ਬਰਫੀ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਜੀ, ਝਟਪਟ ਬਣ ਜੂਗੀ ਤੇ ਬਹੁਤ ਟੇਸਟੀ ਬਣੂਗੀ। ਚਲੋ ਫਿਰ ਇਸ ਬਰਫੀ ਦੀ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਆਪਣੇ ਕੋਲ ਹੈਗੀ ਹੈ ਮੂੰਗ ਦਾਲ ਤੇ ਇਹ ਇੱਕ ਕੌਲੀ ਹੈ। ਘਰ ਦੇ ਵਿੱਚੋਂ ਨਾ ਕੋਈ ਵੀ ਬਰਤਨ ਤੁਸੀਂ ਸੈੱਟ ਕਰ ਲਿਓ, ਚਾਹੇ ਕੋਈ ਵੀ ਗਲਾਸ, ਚਾਹੇ ਕੌਲੀ ਜਾਂ ਬਾਟੀ, ਤੇ ਉਹਦੇ ਨਾਲ ਨਾਪ ਕੇ ਆਪਾਂ ਸਾਰਾ ਸਮਾਨ ਇਹਦੇ ਵਿੱਚ ਐਡ ਕਰਨਾ। ਸੋ ਇੱਕ ਕੌਲੀ ਹੈ ਜੀ ਇਹ ਆਪਣੇ ਕੋਲੇ। ਤੇ ਇੱਥੇ ਜੀ ਆਪਣੇ ਕੋਲੇ ਹੈਗਾ ਪੌਣਾ ਤੇ ਇਹਨੂੰ ਨਾ ਆਪਾਂ ਗਿੱਲਾ ਕਰ ਲਿਆ। ਕੋਈ ਵੀ ਸੂਤੀ ਕੱਪੜਾ ਤੁਸੀਂ ਗਿੱਲਾ ਕਰ ਲਿਓ ਤੇ ਇਹਦੇ ਉੱਪਰ ਆਪਾਂ ਦਾਲ ਸਾਰੀ ਐਡ ਕਰ ਦਿਆਂਗੇ। ਇਹ ਵੈਸੇ ਤਾਂ ਇਹ ਸਾਫ਼ ਹੀ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸਾਫ਼ ਦਾਲ ਹੈ, ਪਰ ਇਸ ਤਰੀਕੇ ਨਾਲ ਆਪਾਂ ਗਿੱਲੇ ਕੱਪੜੇ ਨਾਲ ਥੋੜ੍ਹਾ ਜਿਹਾ ਇਹਨੂੰ ਸਾਫ਼ ਕਰ ਦਿਆਂਗੇ ਵੀ ਜੋ ਵੀ ਐਕਸਟਰਾ ਪਾਊਡਰ ਵਗੈਰਾ ਹੋਇਆ ਨਾ ਇਹਦੇ ਉੱਪਰ, ਉਹ ਸਾਫ਼ ਹੋ ਜੇ। ਥੋੜ੍ਹਾ ਜਿਹਾ ਇਸ ਤਰੀਕੇ ਨਾਲ ਇਹਨੂੰ ਮਸਲ ਦਿਆਂਗੇ ਤੇ ਸਾਰੀ ਦਾਲ ਜੀ ਇਸ ਤਰੀਕੇ ਨਾਲ ਸਾਫ਼ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਤੇ ਤੁਸੀਂ ਨਾ ਇੱਕ ਕੌਲੀ ਦੀ, ਦੋ ਕੌਲੀ ਦੀ ਜਿੰਨੀ ਵੀ ਬਰਫੀ ਬਣਾਉਣੀ ਹੈ ਨਾ, ਜਿੰਨੀ ਮਾਤਰਾ 'ਚ, ਤੇ ਉਹਨੂੰ ਤੁਸੀਂ ਸਾਫ਼ ਕਰ ਲਿਓ ਸਾਰੀ ਨੂੰ। ਤੇ ਚੁੱਲ੍ਹੇ ਤੇ ਰੱਖ ਲਿਆ ਜੀ ਇੱਥੇ ਆਪਾਂ ਪੈਨ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਸਾਰੀ ਮੂੰਗ ਦਾਲ। ਤੇ ਤੁਸੀਂ ਭਾਰੀ ਤਲੇ ਦੀ ਕੋਈ ਵੀ ਕੜਾਹੀ ਜਾਂ ਪੈਨ ਇਸ ਤਰੀਕੇ ਦਾ ਵਰਤਣਾ ਹੈ ਜੀ। ਤੇ ਹੁਣ ਆਪਾਂ ਦਾਲ ਨੂੰ ਹੈ ਜਿਹੜਾ ਡਰਾਈ ਰੋਸਟ ਕਰਾਂਗੇ। ਆਪਾਂ ਨਾ ਹੀ ਇਹਦੇ ਵਿੱਚ ਘਿਓ ਜਾਂ ਬਟਰ ਕੋਈ ਵੀ ਚੀਜ਼ ਨਹੀਂ ਐਡ ਕਰਨੀ ਤੇ ਆਪਾਂ ਇਹਨੂੰ ਬਿਲਕੁਲ ਹਲਕੀ ਜਿਹੀ ਫਲੇਮ ਤੇ ਹੈ ਜਿਹੜਾ ਇਸ ਤਰੀਕੇ ਨਾਲ ਹੀ ਰੋਸਟ ਕਰਨਾ ਗਾ, ਜਦੋਂ ਤੱਕ ਇਹਦਾ ਕਲਰ ਹੈ ਜਿਹੜਾ ਉਹ ਚੇਂਜ ਨਹੀਂ ਹੋ ਜਾਂਦਾ, ਇਹ ਵਧੀਆ ਗੋਲਡਨ ਨਹੀਂ ਹੋ ਜਾਂਦੀ।
ਤੇ ਇਸ ਤਰ੍ਹਾਂ ਜੀ 4-5 ਮਿੰਟ ਹੋ ਗਏ ਆ, ਦਾਲ ਨੂੰ ਆਪਾਂ ਵਧੀਆ ਭੁੰਨ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਜਦੋਂ ਆਪਾਂ ਇਹਨੂੰ ਗਿੱਲੇ ਪੌਣੇ ਨਾਲ ਸਾਫ਼ ਕੀਤਾ ਸੀ, ਇਹ ਗਿੱਲੀ ਸੀਗੀ, ਹੁਣ ਬਿਲਕੁਲ ਡਰਾਈ ਹੋ ਗਈ ਹੈ ਦੇਖੋ। ਤੇ ਫਲੇਮ ਹੈ ਜਿਹੜੀ ਬਿਲਕੁਲ ਸਲੋ ਰੱਖਣੀ ਹੈ, ਸਲੋ ਟੂ ਮੀਡੀਅਮ ਰੱਖਣੀ ਹੈ, ਹਾਈ ਫਲੇਮ ਨਹੀਂ ਕਰਨੀ, ਕਿਉਂਕਿ ਜੇਕਰ ਹਾਈ ਫਲੇਮ ਕਰ ਦਿਆਂਗੇ, ਉੱਪਰੋਂ ਜਲਦੀ ਇਹਦਾ ਕਲਰ ਹੈ ਜਿਹੜਾ ਉਹ ਡਾਰਕ ਹੋ ਜਾਊਗਾ, ਪਰ ਵਿੱਚੋਂ ਦਾਲ ਹੈ ਜਿਹੜੀ ਉਹ ਕੱਚੀ ਰਹਿ ਜੂਗੀ। ਇਸ ਕਰਕੇ ਆਪਾਂ ਇਹਨੂੰ ਹੌਲੀ ਹੌਲੀ ਭੁੰਨਣਾ ਗਾ। ਟੋਟਲ ਆਪਾਂ ਨੂੰ 15-16 ਕੁ ਮਿੰਟ ਲੱਗਣਗੇ ਬਿਲਕੁਲ ਹਲਕੀ ਜਿਹੀ ਫਲੇਮ ਤੇ ਇਹਨੂੰ ਭੁੰਨਣ ਦੇ ਲਈ।
ਤੇ ਲਗਾਤਾਰ ਖੁਰਚਣੇ ਨੂੰ ਚਲਾਉਂਦੇ ਹੋਏ ਜੀ ਆਪਾਂ ਦਾਲ ਨੂੰ ਭੁੰਨ ਲਾਂਗੇ ਵੀ ਸਾਰੀਆਂ ਸਾਈਡਾਂ ਤੋਂ ਇਹ ਭੁੱਜ ਕੇ ਤਿਆਰ ਹੋ ਜੇ, ਕਿਤੋਂ ਵੀ ਕੱਚੀ ਨਾ ਰਹੇ। ਸੋ ਵਧੀਆ ਦਾਲ ਦੇ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਗਈ ਤੇ ਵਧੀਆ ਇਹ ਗੋਲਡਨ ਬਣਨੀ ਸਟਾਰਟ ਹੋ ਗਈ ਆ। ਬਹੁਤ ਹੀ ਘੱਟ ਸਮਾਂ ਲੱਗੂਗਾ ਤੇ ਬਹੁਤ ਹੀ ਘੱਟ ਖਰਚੇ ਦੇ ਵਿੱਚ ਨਾ ਬਿਨਾਂ ਖੋਏ ਤੋਂ, ਬਿਨਾਂ ਘਿਓ ਤੋਂ ਇਹ ਬਰਫੀ ਹੈ ਜਿਹੜੀ ਆਪਾਂ ਬਣਾ ਲਾਂਗੇ। ਬਹੁਤ ਟੇਸਟੀ ਬਣਦੀ ਹੈ। ਸੋ ਜ਼ਰੂਰ ਤੁਸੀਂ ਇਸ ਬਰਫੀ ਦੀ ਰੈਸਪੀ ਨੂੰ ਘਰੇ ਟਰਾਈ ਕਰਿਓ।
ਤੇ ਇਸ ਤਰੀਕੇ ਨਾਲ ਜੀ ਦਾਲ ਬਿਲਕੁਲ ਤਿਆਰ ਹੋ ਗਈ ਹੈ। ਦੇਖੋ, ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਵਧੀਆ ਭੁੰਨ ਲਿਆ ਆਪਾਂ। ਹੁਣ ਇਹਨੂੰ ਥੱਲੇ ਉਤਾਰ ਲਾਂਗੇ। ਇਸ ਤੋਂ ਜ਼ਿਆਦਾ ਨਹੀਂ ਆਪਾਂ ਭੁੰਨਣਾ ਤੇ ਨਾ ਹੀ ਕਲਰ ਚੇਂਜ ਕਰਨਾ। ਤੇ ਪੈਨ ਜਾਂ ਕੜਾਹੀ ਨੂੰ ਥੱਲੇ ਉਤਾਰ ਕੇ ਲਗਾਤਾਰ ਤੁਸੀਂ ਇਹਨੂੰ ਚਲਾਉਂਦੇ ਰਹਿਣਾਗਾ। ਇਹਨੂੰ ਆਪਾਂ ਠੰਡਾ ਕਰਨਾਗਾ ਕਿਉਂਕਿ ਪੈਨ ਬਹੁਤ ਗਰਮ ਹੈ, ਫਿਰ ਇਹ ਜਲ ਸਕਦੀ ਆ। 2 ਮਿੰਟ ਆਪਾਂ ਇਹਨੂੰ ਠਾਰ ਲਾਂਗੇ। ਤੇ ਇਸ ਤਰ੍ਹਾਂ ਜੀ ਦਾਲ ਨੂੰ ਜਿਹੜਾ ਆਪਾਂ ਠਾਰ ਲਿਆ ਤੇ ਹੁਣ ਮਿਕਸੀ ਵਾਲੇ ਜੱਗ ਦੇ ਵਿੱਚ ਐਡ ਕਰਕੇ ਇਹਦਾ ਬਿਲਕੁਲ ਬਰੀਕ ਪਾਊਡਰ ਬਣਾ ਲੈਂਦੇ ਆ ਆਪਾਂ। ਤੇ ਹੁਣ ਜੀ ਆਪਾਂ ਇਹਦਾ ਪਾਊਡਰ ਬਣਾ ਲਿਆ ਤੇ ਇਹਨੂੰ ਛਾਣ ਲਾਂਗੇ ਆਪਾਂ। ਵਧੀਆ ਬਰੀਕ ਪਾਊਡਰ ਬਣਾ ਲਿਆ ਆਪਾਂ। ਸਾਰਾ ਪਾਊਡਰ ਇਸ ਤਰੀਕੇ ਨਾਲ ਜੀ ਛਾਣ ਲਿਆ ਆਪਾਂ ਤੇ ਹੁਣ ਚੁੱਲ੍ਹੇ ਤੇ ਰੱਖ ਲਿਆ ਆਪਾਂ ਉਹੀ ਪੈਨ। ਤੇ ਹੁਣ ਜੀ ਇੱਥੇ ਆਪਣੇ ਕੋਲੇ ਹੈਗੀ ਹੈ ਮਲਾਈ ਤੇ ਇਹ ਆਪਾਂ ਐਡ ਕਰਾਂਗੇ ਇੱਕ ਕੌਲੀ ਇਸੇ ਪੈਨ ਦੇ ਵਿੱਚ। ਨਾ ਆਪਾਂ ਨੂੰ ਖੋਏ ਦੀ, ਨਾ ਆਪਾਂ ਨੂੰ ਦੇਸੀ ਘਿਓ ਦੀ, ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ। ਸਿਰਫ ਮਲਾਈ ਦੇ ਨਾਲ ਹੈ ਜਿਹੜਾ ਆਪਾਂ ਇਹ ਬਰਫੀ ਬਣਾ ਲਾਂਗੇ। ਉਹੀ ਉਹੀ ਸਮਾਨ ਹੈ ਜਿਹੜਾ ਹਰ ਵਕਤ ਘਰੇ ਹੁੰਦਾ, ਸੋ ਬਹੁਤ ਆਸਾਨੀ ਨਾਲ ਤੁਸੀਂ ਇਹ ਬਰਫੀ ਬਣਾ ਲਓਗੇ। ਹੁਣ ਲਗਾਤਾਰ ਚਲਾਉਂਦੇ ਹੋਏ ਆਪਾਂ ਥੋੜ੍ਹਾ ਜਿਹਾ ਇਹਨੂੰ ਗਰਮ ਕਰ ਲਾਂਗੇ। ਫਲੇਮ ਹੈ ਜਿਹੜੀ ਬਿਲਕੁਲ ਸਲੋ ਰੱਖਾਂਗੇ। ਜਿਵੇਂ ਆਪਾਂ ਦੁੱਧ ਨੂੰ ਉਬਾਲ ਕੇ ਫਰਿੱਜ ਦੇ ਵਿੱਚ ਰੱਖ ਦਿੰਨੇ ਆ, ਉਹਦੇ ਉੱਪਰ ਮਲਾਈ ਆ ਜਾਂਦੀ ਆ, ਤਾਂ ਉਸ ਮਲਾਈ ਨੂੰ ਹੈ ਜਿਹੜਾ ਮੈਂ ਇਕੱਠਾ ਕਰ ਲੈਂਦੀ ਹੁੰਦੀ ਆ ਇਸ ਤਰੀਕੇ ਨਾਲ। ਤੇ ਜੀ ਇਹਦੇ ਵਿੱਚ ਆਪਾਂ ਕਲਰ ਐਡ ਕਰ ਦਿਆਂਗੇ ਥੋੜ੍ਹਾ ਜਿਹਾ ਯੈਲੋ ਤੇ ਇਹਨੂੰ ਮਿਕਸ ਕਰ ਦਿਆਂਗੇ, ਬਰਫੀ ਇਹ ਦੇਖਣ ਦੇ ਵਿੱਚ ਵਧੀਆ ਲੱਗੇ। ਬਿਲਕੁਲ ਹੀ ਥੋੜ੍ਹਾ ਜਿਹਾ ਐਡ ਕਰਾਂਗੇ ਆਪਾਂ। ਤੇ ਹੁਣ ਜੀ ਕਲਰ ਨੂੰ ਆਪਾਂ ਮਿਕਸ ਕਰ ਲਿਆ ਤੇ ਹੁਣ ਜਿਹੜਾ ਆਪਾਂ ਇਹ ਦਾਲ ਦਾ ਪਾਊਡਰ ਬਣਾ ਕੇ ਰੱਖਿਆ ਸੀ, ਨਾਲ ਦੀ ਨਾਲ ਇਹ ਐਡ ਕਰ ਦਿਆਂਗੇ। ਤੇ ਇਹਨੂੰ ਆਪਾਂ ਮਿਕਸ ਕਰ ਦਿਆਂਗੇ ਬਿਲਕੁਲ ਹਲਕੀ ਫਲੇਮ ਤੇ, ਜਿਹੜਾ ਬਿਲਕੁਲ ਹੀ ਆਪਾਂ ਇਹਨੂੰ ਥੋੜ੍ਹਾ ਜਿਹਾ ਪਕਾਉਣਾ ਗਾ, ਜ਼ਿਆਦਾ ਨਹੀਂ, ਬਸ ਇਹਦੇ ਵਿੱਚ ਗੰਢਾਂ ਨਾ ਬਣ ਜਾਣ। ਤੁਸੀਂ ਲਗਾਤਾਰ ਚਲਾਉਂਦੇ ਹੋਏ ਇਹਨੂੰ ਮਿਕਸ ਕਰ ਲਓ ਇਸ ਤਰੀਕੇ ਨਾਲ। ਵੈਸੇ ਤਾਂ ਦਾਲ ਨੂੰ ਆਪਾਂ ਪਹਿਲਾਂ ਹੀ ਪਕਾ ਲਿਆ, ਇਸ ਕਰਕੇ ਬਹੁਤ ਹੀ ਘੱਟ ਸਮਾਂ ਆਪਾਂ ਨੂੰ ਇਹਨੂੰ ਪਕਾਉਣਾ ਪਊਗਾ। ਤੇ ਹੁਣ ਜੀ ਨਾਲ ਦੀ ਨਾਲ ਇਹਦੇ ਵਿੱਚ ਆਪਾਂ ਖੰਡ ਐਡ ਕਰ ਦਿਆਂਗੇ। ਜਿਹੜੀ ਆਪਣੇ ਘਰ ਦੇ ਵਿੱਚ ਦਾਣੇਦਾਰ ਖੰਡ ਹੁੰਦੀ ਹੈ ਨਾ, ਉਹਦਾ ਮੈਂ ਪਾਊਡਰ ਬਣਾ ਲਿਆ ਸੀ। ਇਹ ਤੁਸੀਂ ਨਾ ਜਿੰਨੀ ਦਾਲ ਲੈਤੀ ਹੈ, ਯਾਨੀ ਕਿ ਇੱਕ ਕੌਲੀ, ਉਨੀ ਵੀ ਐਡ ਕਰ ਸਕਦੇ ਹੋ ਤੇ ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਵੀ ਐਡ ਕਰ ਸਕਦੇ ਹੋ ਜੇ ਤੁਸੀਂ ਮਿੱਠਾ ਘੱਟ ਖਾਂਦੇ ਹੋ। ਇੱਥੇ ਤੁਸੀਂ ਇਲਾਇਚੀ ਪਾਊਡਰ ਵੀ ਐਡ ਕਰ ਸਕਦੇ ਹੋ ਜੇ ਤੁਹਾਨੂੰ ਟੇਸਟ ਪਸੰਦ ਹੈ। ਤੇ ਇਹਨੂੰ ਆਪਾਂ ਮਿਕਸ ਕਰਦੇ ਹੋਏ ਵਧੀਆ ਪਕਾ ਲਾਂਗੇ ਥੋੜ੍ਹਾ ਜਿਹਾ ਚਿਰ। ਗਰਮ ਹੋ ਕੇ ਖੰਡ ਆਪਣੇ ਆਪ ਮੈਲਟ ਹੋਣੀ ਸਟਾਰਟ ਹੋ ਜੂਗੀ ਵਧੀਆ ਤੇ ਇਹਦਾ ਟੈਕਸਚਰ ਵੀ ਚੇਂਜ ਹੋ ਜੂਗਾ।
ਇਸ ਤਰੀਕੇ ਨਾਲ ਜੀ ਇਹਨੂੰ ਆਪਾਂ ਪਕਾ ਲਿਆ। ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਘਿਓ ਬਿਲਕੁਲ ਨਹੀਂ ਆਪਾਂ ਐਡ ਕੀਤਾ ਸੀ, ਪਰ ਆਪਣੇ ਆਪ ਮਲਾਈ ਦਾ ਦੇਖੋ ਘਿਓ ਬਣ ਗਿਆ ਤੇ ਨਾਲੇ ਇਹਦੇ ਵਿੱਚ ਮਾਵਾ ਬਣ ਗਿਆ। ਤੇ ਲਓ ਜੀ, ਹੁਣ ਇਹ ਬਰਫੀ ਸੈੱਟ ਹੋਣ ਦੇ ਲਈ ਮਿਕਸਚਰ ਬਿਲਕੁਲ ਤਿਆਰ ਹੋ ਗਿਆ। ਕੜਾਹੀ ਦੇ ਨਾਲੋਂ ਨਾ ਅਲੱਗ ਹੋਣਾ ਸਟਾਰਟ ਹੋ ਜਾਊਗਾ ਇਸ ਤਰੀਕੇ ਨਾਲ। ਹੁਣ ਆਪਾਂ ਬਰਫੀ ਨੂੰ ਇਹ ਜਿਹੜਾ ਸੈੱਟ ਹੋਣ ਲਈ ਰੱਖ ਦਿੰਨੇ ਆ।
ਤਾਂ ਇੱਧਰ ਜੀ ਆਪਣੇ ਕੋਲੇ ਹੈਗੀ ਇੱਕ ਕਿਨਾਰਿਆਂ ਵਾਲੀ ਪਲੇਟ, ਤੁਸੀਂ ਕੋਈ ਥਾਲ ਵੀ ਵਰਤ ਸਕਦੇ ਹੋ, ਤੇ ਇਹਨੂੰ ਆਪਾਂ ਘਿਓ ਨਾਲ ਗਰੀਸ ਕਰ ਲੈਣਾਗਾ। ਹੁਣ ਇਹ ਸਾਰਾ ਬਰਫੀ ਵਾਲਾ ਮਿਕਸਚਰ ਇਹਦੇ ਵਿੱਚ ਐਡ ਕਰ ਦਿਆਂਗੇ ਤੇ ਇਹ ਗਰਮ ਬਹੁਤ ਹੈ, ਤਾਂ ਆਪਾਂ ਖੁਰਚਣੇ ਦੀ ਮਦਦ ਨਾਲ ਹੀ ਇਹਨੂੰ ਪਲੇਟ ਦੇ ਵਿੱਚ ਇਸ ਤਰੀਕੇ ਨਾਲ ਫੈਲਾ ਦਿਆਂਗੇ। ਲਓ ਜੀ, ਵਧੀਆ ਆਪਾਂ ਇਹਨੂੰ ਸੈੱਟ ਕਰ ਦਿਆਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨੂੰ ਪਲੇਟ ਦੇ ਵਿੱਚ ਸੈੱਟ ਕਰਤਾ। ਇੱਥੇ ਤੁਸੀਂ ਕੋਈ ਵੀ ਡਰਾਈ ਫਰੂਟ ਬਰੀਕ ਬਰੀਕ ਕੱਟ ਕੇ ਉਹ ਵੀ ਇਹਦੇ ਉੱਪਰ ਲਾ ਸਕਦੇ ਹੋ, ਤੇ ਮੈਂ ਚਾਂਦੀ ਦਾ ਵਰਕ ਲਾਤਾ ਸੀ ਇਹਦੇ ਉੱਪਰ। ਜਿਸ ਵੀ ਤਰੀਕੇ ਦਾ ਤੁਸੀਂ ਇਹਨੂੰ ਸਜਾਉਣਾ ਸਜਾ ਸਕਦੇ ਹੋ, ਪਲੇਨ ਵੀ ਰੱਖ ਸਕਦੇ ਹੋ। ਹੁਣ ਇਹਨੂੰ 1 ਘੰਟਾ ਰੱਖ ਦਿਆਂਗੇ ਆਪਾਂ।
ਤੇ ਇਸ ਤਰੀਕੇ ਨਾਲ ਜੀ 1 ਘੰਟਾ ਹੋ ਗਿਆ, ਬਰਫੀ ਹੈ ਜਿਹੜੀ ਸੈੱਟ ਹੋ ਗਈ ਹੈ। ਹੁਣ ਆਪਾਂ ਇਹਦੇ ਪੀਸ ਹੈ ਜਿਹੜੇ ਉਹ ਕੱਟ ਲਾਂਗੇ। ਜਿੰਨੇ ਜਿੰਨੇ ਸਾਈਜ਼ ਦੇ, ਜਿਸ ਵੀ ਡਿਜ਼ਾਈਨ ਦੇ ਤੁਸੀਂ ਪੀਸ ਕੱਟਣੇ ਨਾ, ਉਸ ਤਰੀਕੇ ਨਾਲ ਕੱਟ ਸਕਦੇ ਹੋ। ਇਸ ਤਰੀਕੇ ਨਾਲ ਜੀ ਕਿਨਾਰੀ ਤੋਂ ਪੀਸ ਹੈ ਜਿਹੜੇ ਆਪਾਂ ਕੱਢ ਦਿਆਂਗੇ, ਵੀ ਸਾਰੇ ਪੀਸ ਹੈ ਜਿਹੜੇ ਵਧੀਆ ਵਧੀਆ ਆਸਾਨੀ ਨਾਲ ਆਪਾਂ ਅਲੱਗ ਕਰ ਸਕੀਏ। ਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਰਫੀ ਹੈ ਜਿਹੜੀ ਸੈੱਟ ਹੋ ਗਈ ਹੈ। ਬਹੁਤ ਹੀ ਵਧੀਆ ਇਹਦਾ ਟੈਕਸਚਰ ਆਇਆ। ਸਾਰੇ ਪੀਸ ਹੈ ਜਿਹੜੇ ਆਪਾਂ ਪਹਿਲਾਂ ਸਜਾ ਕੇ ਰੱਖ ਲੈਂਦੇ ਹਾਂ ਇੱਕ ਪਲੇਟ 'ਚ। ਤੇ ਇਸ ਤਰੀਕੇ ਨਾਲ ਜੀ ਬਰਫੀ ਨੂੰ ਆਪਾਂ ਸਰਵ ਕਰ ਲਿਆ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਨਰਮ ਬਰਫੀ ਬਣ ਕੇ ਤਿਆਰ ਹੋਈ ਹੈ, ਕਿੰਨਾ ਵਧੀਆ ਇਹਦਾ ਟੈਕਸਚਰ ਆਇਆ। ਬਹੁਤ ਹੀ ਵਧੀਆ ਬਣਦੀ ਹੈ, ਉਹ ਵੀ ਬਿਨਾਂ ਚਾਸ਼ਨੀ ਤੋਂ।